ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਸਮੁੰਦਰ ਦੇ ਕੰਢੇ ਤੇ ਡੇਰਾ ਲਾ ਲਿਆ ਤੇ ਇੱਕ ਮੁਕਦਮ ਨਾਮ ਦੇ ਫਕੀਰ ਕੋਲ ਜਾ ਪਹੁੰਚੇ। ਉੱਥੇ ਪਹੁੰਚ ਕੇ ਗੁਰੂ ਜੀ ਕੀ ਵੇਖਦੇ ਹਨ ਕਿ ਮੁਕਦਮ ਨਾਮ ਦਾ ਉਹ ਫਕੀਰ ਹਵਾ ਦੇ ਵਿੱਚ ਬੈਠਾ ਹੋਇਆ ਸੀ ਤੇ ਫਕੀਰ ਦੇ ਇਸ ਚਮਤਕਾਰ ਨੂੰ ਵੇਖਣ ਲਈ ਲੋਕ ਦੂਰ ਦੂਰ ਤੋਂ ਆ ਰਹੇ ਸਨ ਤੇ ਮੁਕਦਮ ਫਕੀਰ ਨੇ ਅਲੌਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਬਹੁਤ ਜ਼ਿਆਦਾ ਭਗਤੀ ਕੀਤੀ ਹੋਈ ਸੀ। ਦੂਰ ਨੇੜੇ ਤੋਂ ਆਏ ਲੋਕ ਜਦੋਂ ਉਸ ਫਕੀਰ ਨੂੰ ਉੱਡਦਾ ਵੇਖਦੇ ਤਾਂ ਆਪਣੀਆਂ ਉਂਗਲਾਂ ਨੂੰ ਦੰਦਾਂ ਹੇਠਾਂ ਲੈ ਲੈਂਦੇ। ਸ੍ਰੀ ਗੁਰੂ ਨਾਨਕ ਦੇਵ ਜੀ ਉਸ ਫਕੀਰ ਦੇ ਕੋਲ ਪਹੁੰਚੇ ਤਾਂ ਉਸ ਸਮੇਂ ਮੁਕਦਮ ਫਕੀਰ ਆਪਣੀਆਂ ਅਲੌਕਿਕ ਸ਼ਕਤੀਆਂ ਦਾ ਦਿਖਾਵਾ ਕਰ ਰਿਹਾ ਸੀ। ਫਕੀਰ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਵੇਖਿਆ ਤਾਂ ਉਸਨੇ ਬੜੇ ਹੀ ਆਦਰ ਸਤਿਕਾਰ ਨਾਲ ਗੁਰੂ ਜੀ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਬੈਠਣ ਲਈ ਕਿਹਾ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਪਾਸੇ ਹੋ ਕੇ ਬੈਠ ਗਏ ਤੇ ਉਸ ਫਕੀਰ ਦੀਆਂ ਅਲੌਕਿਕ ਸ਼ਕਤੀਆਂ ਨੂੰ ਵੇਖਣ ਲੱਗੇ। ਪਰ ਥੋੜ੍ਹੇ ਹੀ ਸਮੇਂ ਬਾਅਦ ਉੱਥੇ ਕੁਝ ਅਜਿਹਾ ਹੋਇਆ ਜਿਸ ਨੂੰ ਵੇਖ ਕੇ ਉੱਥੇ ਪਹੁੰਚੇ ਲੋਕਾਂ ਵਿੱਚ ਭਗਦੜ ਮੱਚ ਗਈ, ਕਿਉਂਕਿ ਕੁਝ ਹੀ ਸਮੇਂ ਬਾਅਦ ਸਾਹਮਣੇ ਵਾਲੀ ਮਸਜਿਦ ਜ਼ੋਰ-ਜ਼ੋਰ ਨਾਲ ਹਿੱਲਣ ਲੱਗ ਪਈ। ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਬਹੁਤ ਵੱਡਾ ਭੂਚਾਲ ਆਇਆ ਹੋਵੇ। ਮਸਜਿਦ ਜ਼ੋਰ-ਜ਼ੋਰ ਨਾਲ ਹਿੱਲਦੀ ਵੇਖ ਕੇ ਲੋਕਾਂ ਵਿੱਚ ਰੌਲਾ ਪੈ ਗਿਆ ਤੇ ਭਗਦੜ ਮੱਚ ਗਈ ਤੇ ਸਾਰਿਆਂ ਜਣਿਆਂ ਨੂੰ ਆਪੋ ਆਪਣੀ ਜਾਨਾਂ ਦੀ ਪੈ ਗਈ ਤੇ ਲੋਕਾਂ ਨੇ ਆਪਣੀ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ। ਇਹ ਸਭ ਵੇਖ ਕੇ ਮੁਕਦਮ ਫਕੀਰ ਨੇ ਲੋਕਾਂ ਨੂੰ ਉੱਚੀ ਆਵਾਜ਼ ਵਿੱਚ ਕਿਹਾ ਕਿ ਲੋਕੋ, ਜਿੰਨਾ ਚਿਰ ਮੈਂ ਇੱਥੇ ਹਾਂ ਤੁਸੀਂ ਡਰੋ ਨਾ, ਮੈਂ ਹੁਣੇ ਹੀ ਕੁਛ ਕਰਦਾ ਹਾਂ। ਇੰਨੀ ਗੱਲ ਕਹਿਣ ਤੋਂ ਬਾਅਦ ਮੁਕਦਮ ਫਕੀਰ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਭੂਚਾਲ ਨੂੰ ਰੋਕਣ ਵਾਸਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਤੇ ਪਰਮਾਤਮਾ ਨੇ ਵੀ ਮੁਕਦਮ ਫਕੀਰ ਦੀ ਅਰਦਾਸ ਨੂੰ ਕਬੂਲ ਕੀਤਾ ਤੇ ਮਸਜਿਦ ਹਿੱਲਣੋਂ ਬੰਦ ਹੋ ਗਈ। ਇੰਨੀ ਤੇਜ਼ੀ ਨਾਲ ਹਿੱਲ ਰਹੀ ਮਸਜਿਦ ਜਦੋਂ ਇੱਕੋ ਦਮ ਹਿੱਲਣੋਂ ਬੰਦ ਹੋ ਗਈ ਤਾਂ ਲੋਕਾਂ ਦੇ ਸਾਹ ਵਿੱਚ ਸਾਹ ਆਇਆ। ਸਾਰੇ ਜਣੇ ਮੁਕਦਮ ਫਕੀਰ ਕੋਲੋਂ ਪੁੱਛਣ ਲੱਗੇ ਕਿ ਫਕੀਰ ਜੀ, ਇਹ ਚਮਤਕਾਰ ਕਿਸ ਤਰ੍ਹਾਂ ਹੋਇਆ ਤੇ ਇੰਨੀ ਤੇਜ਼ੀ ਨਾਲ ਹਿੱਲ ਰਹੀ ਮਸਜਿਦ ਕਿਵੇਂ ਇੱਕਦਮ ਹਿੱਲਣੋਂ ਬੰਦ ਹੋ ਗਈ? ਤੇ ਮੁਕਦਮ ਫਕੀਰ ਨੇ ਮੁਸਕਰਾਉਂਦਿਆਂ ਹੋਇਆਂ ਜਵਾਬ ਦਿੱਤਾ ਕਿ ਇਹ ਚਮਤਕਾਰ ਮੇਰਾ ਹੀ ਸੀ ਤੇ ਮੈਂ ਹੀ ਇਸ ਭੂਚਾਲ ਨੂੰ ਰੋਕਿਆ ਹੈ। ਜੇਕਰ ਮੈਂ ਅੱਜ ਇੱਥੇ ਨਾ ਹੁੰਦਾ ਤਾਂ ਇਹ ਭੂਚਾਲ ਕਦੇ ਵੀ ਨਹੀਂ ਸੀ ਰੁਕਣਾ। ਇਹ ਸੁਣ ਕੇ ਸਾਰੇ ਲੋਕ ਮੁਕਦਮ ਫਕੀਰ ਦੀ ਜੈ ਜੈਕਾਰ ਕਰਨ ਲੱਗੇ, ਜਿਸ ਨੂੰ ਵੇਖ ਕੇ ਮੁਕਦਮ ਫਕੀਰ ਬਹੁਤ ਜ਼ਿਆਦਾ ਖੁਸ਼ ਹੋਇਆ।
ਤੇ ਉੱਚੀ ਉੱਚੀ ਹੱਸਣ ਲੱਗਾ। ਪਰ ਥੋੜ੍ਹੇ ਹੀ ਸਮੇਂ ਬਾਅਦ ਕੁਛ ਅਜਿਹਾ ਹੋਇਆ ਜਿਸ ਨਾਲ ਮੁਕੱਦਮ ਫਕੀਰ ਚਿੰਤਾ ਵਿੱਚ ਪੈ ਗਿਆ, ਕਿਉਂਕਿ ਜਿਹੜਾ ਮੁਕੱਦਮ ਫਕੀਰ ਹਵਾ ਵਿੱਚ ਉੱਡ ਰਿਹਾ ਸੀ, ਉਹ ਫਿਰ ਅਚਾਨਕ ਜ਼ਮੀਨ ਤੇ ਆਣ ਡਿੱਗਾ ਤੇ ਵਾਪਸ ਹੁਣ ਉਸ ਤੋਂ ਹਵਾ ਵਿੱਚ ਉੱਡਿਆ ਵੀ ਨਹੀਂ ਸੀ ਜਾ ਰਿਹਾ। ਮੁਕੱਦਮ ਫਕੀਰ ਨੇ ਆਪਣੀਆਂ ਅਲੌਕਿਕ ਸ਼ਕਤੀਆਂ ਦਾ ਬਹੁਤ ਪ੍ਰਯੋਗ ਕੀਤਾ, ਪਰ ਕੋਈ ਵੀ ਸ਼ਕਤੀ ਕੰਮ ਨਹੀਂ ਸੀ ਕਰ ਰਹੀ। ਮੁਕੱਦਮ ਫਕੀਰ ਦੀ ਇਸ ਹਾਲਤ ਨੂੰ ਵੇਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹਾਸਾ ਨਿਕਲ ਗਿਆ। ਤਾਂ ਗੁਰੂ ਸਾਹਿਬ ਜੀ ਨੂੰ ਹੱਸਦਿਆਂ ਵੇਖ ਕੇ ਮੁਕੱਦਮ ਫਕੀਰ ਦੇ ਮਨ ਵਿੱਚ ਆਇਆ ਕਿ ਜ਼ਰੂਰ ਮੇਰੇ ਕੋਲੋਂ ਕੋਈ ਗਲਤੀ ਹੋਈ ਹੈ, ਜਿਹੜਾ ਕਿ ਮੇਰੀਆਂ ਸ਼ਕਤੀਆਂ ਨੇ ਕੰਮ ਕਰਨਾ ਹੀ ਬੰਦ ਕਰ ਦਿੱਤਾ ਹੈ। ਮੁਕੱਦਮ ਫਕੀਰ ਗੁਰੂ ਜੀ ਨੂੰ ਕਹਿਣ ਲੱਗੇ ਕਿ ਮੈਂ ਤੁਹਾਡੇ ਚਿਹਰੇ ਦਾ ਨੂਰ ਵੇਖ ਕੇ ਪਹਿਲਾਂ ਤੋਂ ਹੀ ਸਮਝ ਗਿਆ ਸੀ ਕਿ ਤੁਸੀਂ ਕੋਈ ਆਮ ਇਨਸਾਨ ਨਹੀਂ, ਬਲਕਿ ਕੋਈ ਪਹੁੰਚੇ ਹੋਏ ਸੰਤ ਹੋ। ਹੇ ਸੰਤ ਜੀ, ਕਿਰਪਾ ਕਰਕੇ ਮੈਨੂੰ ਦੱਸੋ ਕਿ ਮੇਰੇ ਕੋਲੋਂ ਕੀ ਗਲਤੀ ਹੋਈ ਹੈ, ਜਿਹੜਾ ਕਿ ਮੇਰੀਆਂ ਸਾਰੀਆਂ ਸ਼ਕਤੀਆਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਤਾਂ ਗੁਰੂ ਜੀ ਨੇ ਉਸ ਮੁਕੱਦਮ ਫਕੀਰ ਨੂੰ ਜਵਾਬ ਦਿੱਤਾ ਕਿ ਓ ਮੁਕੱਦਮ, ਤੂੰ ਦਿਨ ਰਾਤ ਭੁੱਖੇ ਰਹਿ ਕੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਲੰਬੀ ਤਪੱਸਿਆ ਕੀਤੀ ਹੈ। ਇਹ ਸਭ ਤੂੰ ਆਪਣੇ ਆਪ ਨੂੰ ਪ੍ਰਸਿੱਧ ਕਰਨ ਲਈ ਤੇ ਅਲੌਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਕੀਤਾ ਸੀ। ਪਰ ਜਿੰਨੀ ਤਪੱਸਿਆ ਤੂੰ ਅਲੌਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਕੀਤੀ ਹੈ, ਜੇਕਰ ਇੰਨੀ ਤਪੱਸਿਆ ਤੂੰ ਪਰਮਾਤਮਾ ਨੂੰ ਪਾਉਣ ਵਾਸਤੇ ਕੀਤੀ ਹੁੰਦੀ ਤੇ ਤੈਨੂੰ ਪਰਮਾਤਮਾ ਵੀ ਮਿਲ ਜਾਂਦਾ। ਤੂੰ ਉਸ ਹਿਲਦੀ ਹੋਈ ਮਸਜਿਦ ਦੀ ਪਰਮਾਤਮਾ ਅੱਗੇ ਅਰਦਾਸ ਕੀਤੀ, ਉਹ ਤੂੰ ਇੱਕ ਚੰਗਾ ਕੰਮ ਕੀਤਾ, ਪਰ ਮਸਜਿਦ ਜਦੋਂ ਡਿੱਗਣੋਂ ਬਚ ਗਈ, ਤੇਰੇ ਦਿਮਾਗ ਅੰਦਰ ਹੰਕਾਰ ਆਇਆ ਕਿ ਉਹ ਮਸਜਿਦ ਮੈਂ ਡਿੱਗਣੋਂ ਬਚਾਈ ਹੈ। ਹੇ ਮੁਕੱਦਮ ਫਕੀਰ, ਜੇਕਰ ਇੱਕ ਚੰਗਾ ਕੰਮ ਕਰਕੇ ਵੀ ਇਨਸਾਨ ਦੇ ਮਨ ਵਿੱਚ ਹੰਕਾਰ ਆਉਂਦਾ ਹੈ ਕਿ ਇਹ ਕੰਮ ਮੈਂ ਕੀਤਾ ਹੈ, ਤਾਂ ਸਾਰੇ ਕੀਤੇ ਕਰਾਏ ਤੇ ਪਾਣੀ ਫਿਰ ਜਾਂਦਾ ਹੈ। ਜਿਸ ਜਗ੍ਹਾ ਤੇ ਹੰਕਾਰ ਆ ਜਾਂਦਾ ਹੈ, ਉਸ ਜਗ੍ਹਾ ਤੇ ਪਰਮਾਤਮਾ ਨਹੀਂ ਰਹਿੰਦਾ। ਇਨਸਾਨ ਹੰਸ ਤੋਂ ਇੱਲ ਦਾ ਰੂਪ ਧਾਰਨ ਕਰ ਲੈਂਦਾ ਹੈ। ਇਨਸਾਨ ਦੇ ਦਿਲ 'ਚ ਇੱਕ ਜਣਾ ਹੀ ਵਾਸ ਕਰ ਸਕਦਾ ਹੈ, ਜਾਂ ਤੇ ਹੰਕਾਰ ਜਾਂ ਫਿਰ ਪਰਮਾਤਮਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੁਕੱਦਮ ਫਕੀਰ ਦੇ ਦਿਮਾਗ ਦੀ ਧੂੜ ਸਾਫ਼ ਹੋ ਗਈ ਤੇ ਉਹ ਆਪਣੇ ਕੀਤੇ ਤੇ ਬਹੁਤ ਜ਼ਿਆਦਾ ਸ਼ਰਮਿੰਦਾ ਹੋਇਆ ਤੇ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਡਿੱਗ ਕੇ ਸ਼ਾਂਤੀ ਬਖਸ਼ਣ ਦਾ ਆਸ਼ੀਰਵਾਦ ਲਿਆ। ਸਤਿਨਾਮ ਸ੍ਰੀ ਵਾਹਿਗੁਰੂ।